ਅੱਜ ਇੱਕ ਖਬਰ ਆਈ ਹੈ ਕਿ ਪਾਕਿਸਤਾਨ ਬਾਰਡਰ ਦੇ ਉੱਤੇ, ਇੰਡੋ ਪਾਕ ਬਾਰਡਰ ਦੇ ਉੱਤੇ BSF ਨੇ ਇੱਕ ਪਾਕਿਸਤਾਨੀ ਨੂੰ ਗੁਰਦਾਸਪੁਰ ਦੀ ਸਰਹੱਦ ਦੇ ਉੱਤੇ ਮਾਰਿਆ। ਇਹਦੇ ਬਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਗੱਲ ਕਰਨ ਲਈ ਸਾਡੇ ਨਾਲ ਹਾਜ਼ਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮਾਨ, ਅੱਜ ਇੱਕ ਖਬਰ ਆ ਰਹੀ ਹੈ ਕਿ BSF ਨੇ, ਬਾਰਡਰ ਸਿਕਿਉਰਿਟੀ ਫੋਰਸ, ਜੋ ਭਾਰਤ ਦੀ ਫੌਜ ਆ, ਉਸ ਤੇ ਕੰਮ ਕਰਨ ਵਾਲੀ ਬਾਰਡਰ ਤੇ, ਉਹਨਾਂ ਇੱਕ ਪਾਕਿਸਤਾਨੀ ਨੂੰ ਬਾਰਡਰ ਦੇ ਉੱਤੇ ਮਾਰਿਆ। ਤੇ ਕਮੈਂਟ ਇੱਕ ਅੰਗਰੇਜ਼ੀ ਨਿਊਜ਼ਪੇਪਰ ਦਾ ਸਾਡੇ ਕੋਲ ਆਇਆ। BSF ਦੇ ਸਪੋਕਸਮੈਨ ਦਾ ਕਹਿਣਾ ਕਿ a Pakistani intruder crossed the border and came inside Indian territory. BSF challenged him to stop, but the intruder continued with his aggressive posture and kept moving toward us. BSF troopers opened fire in self-defense and killed the intruder. ਇਸ ਬਾਰੇ ਤੁਹਾਡਾ ਕੀ ਕਹਿਣਾ ਕਿ ਉਸ ਪਾਕਿਸਤਾਨੀ ਨੂੰ ਪਾਕਿਸਤਾਨੀ ਹੋਣ ਦੇ ਵਜ੍ਹਾ ਨਾਲ ਖਤਮ ਕੀਤਾ ਗਿਆ? ਤੁਹਾਡਾ ਇਹਦੇ ਬਾਰੇ ਕਮੈਂਟ ਕੀ ਹੈ?
ਇਹ ਬਹੁਤ ਅਫਸੋਸਜਨਕ ਖਬਰ ਤੁਸੀਂ ਦੱਸੀ ਹੈ ਪਪਲਪ੍ਰੀਤ, ਕਿਉਂ ਕਰਕੇ ਜਿਹੜੇ ਪਾਕਿਸਤਾਨ ਦੇ ਲੋਕ ਹੈਗੇ ਆ, ਉਹ ਵੀ ਸਾਡੇ ਪੰਜਾਬੀ ਭਰਾ ਹੈਗੇ ਆ ਔਰ ਇਸ ਖਬਰ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਇਸ ਪਾਕਿਸਤਾਨੀ ਦੇ ਕੋਲੇ ਕੋਈ ਅਸਲਾ ਸੀ ਜਾਂ ਇਹ BSF ਵਾਲਿਆਂ ਨੂੰ ਹਮਲਾ ਕਰਨ ਦੇ ਲਈ ਤਿਆਰ ਸੀਗਾ ਜਾਂ ਕੁਛ ਹੈ। ਇਸ ਤਰ੍ਹਾਂ ਇਨਸਾਨ ਨੂੰ ਮਾਰ ਦੇਣਾ ਬੇਰਹਿਮੀ ਦੇ ਨਾਲ, ਮੈਂ ਸਮਝਦਾ ਕਿ ਇਹ ਤਾਂ ਬਹੁਤ ਵੱਡਾ ਜੁਰਮ ਕੀਤਾ ਹੈ। ਕਿਉਂ ਕਰਕੇ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਹੈ, ਉਹਦੀ ਆਰਟੀਕਲ 21 ਸਾਨੂੰ ਦੱਸਦੀ ਹੈ ਕਿ no person will be deprived of his life and liberty without the procedure laid down by law. ਇਹਦਾ ਮਤਲਬ ਹੈ ਕਿ ਕਿਸੇ ਦੀ ਵੀ ਜ਼ਿੰਦਗੀ ਨਹੀਂ ਲਈ ਜਾਊਗੀ ਜਿੰਨਾ ਚਿਰ ਕਾਨੂੰਨ ਦੇ ਦਾਇਰੇ ਦੇ ਵਿੱਚੋਂ, ਪ੍ਰਣਾਲੀ ਦੇ ਵਿੱਚੋਂ ਇਹ ਸਾਰਾ ਕੁਝ ਨਹੀਂ ਨਿਕਲਦਾ। ਬੇਸ਼ੱਕ ਪਾਕਿਸਤਾਨੀ ਹੋਵੇ, ਅਫਗਾਨ ਹੋਵੇ, ਅ ਪਰਸਨ ਹੈ। ਇੱਥੇ ਇਹ ਨਹੀਂ ਲਿਖਿਆ ਕਿ ਇਹ ਨਾਨ ਇੰਡੀਅਨ। ਇਹ ਇੱਕ ਬਹੁਤ ਵੱਡਾ ਇਹਨਾਂ ਨੇ ਜ਼ੁਲਮ ਕੀਤਾ ਹੈ ਤੇ ਇਹ ਪਹਿਲਾਂ ਇੱਧਰਲੇ ਪਾਸੇ, ਅਟਾਰੀ ਵਾਲੇ ਪਾਸੇ, ਖੇਮਕਰਨ ਵਾਲੇ ਪਾਸੇ ਵੀ ਇਹੋ ਜਿਹੀਆਂ ਵਾਰਦਾਤਾਂ BSF ਨੇ ਕੀਤੀਆਂ ਤੇ ਅਸੀਂ ਉਹਨਾਂ ਦਾ ਨੋਟਿਸ ਲਿਆ ਤੇ ਗੁਰਦਾਸਪੁਰ ਦੇ ਵਿੱਚ ਵੀ ਨੋਟਿਸ ਲਿਆ ਸੀਗਾ। ਪਰ ਉਸ ਵੇਲੇ ਉੱਥੋਂ ਦੇ ਲੋਕ ਇੰਨੇ ਸਹਿਮੇ ਹੋਏ ਸੀ, ਡਰੇ ਹੋਏ ਸੀ ਕਿ ਜਿਹੜੀ ਸਾਡੀ ਤਫਤੀਸ਼ੀ ਟੀਮ ਗਈ ਸੀ, ਉਹਨਾਂ ਨੇ ਸਾਨੂੰ ਬਿਆਨ ਦੇਣ ਤੋਂ ਗੁਰੇਜ਼ ਕੀਤਾ ਸੀਗਾ। ਤੇ ਹੁਣ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਕਿ ਉੱਥੇ ਜਾ ਕੇ ਮੌਕੇ ਤੇ ਪਤਾ ਲਓ ਕਿ ਉਹ ਜਿਹੜਾ ਪਾਕਿਸਤਾਨੀ BSF ਦੇ ਕੰਨੀ ਆ ਰਿਹਾ ਸੀਗਾ, ਉਸ ਨੇ ਕਿਵੇਂ ਹਮਲਾਵਰ ਕਿਵੇਂ ਬਣ ਗਿਆ, ਜਦੋਂ ਉਹਦੇ ਕੋਲੇ ਨਾ ਕੋਈ ਹਥਿਆਰ ਸੀ, ਨਾ ਕੁਝ ਸੀਗਾ। ਜੇ ਉਹ ਇੰਡੀਅਨ ਟੈਰੀਟਰੀ ਦੇ ਵਿੱਚ ਆ ਗਿਆ ਸੀਗਾ ਤੇ ਉਹਨੂੰ ਫੜ ਕੇ ਤੇ ਕਾਨੂੰਨ ਦੇ ਹਵਾਲੇ ਕਰਨਾ ਸੀਗਾ। BSF ਕਿਸੇ ਦੀ ਜਾਨ ਨਹੀਂ ਲੈ ਸਕਦੀ, ਇਹ ਸੰਵਿਧਾਨ ਦੇ ਖਿਲਾਫ ਹੈ। ਤੇ ਇਹਦੇ ਬਾਰੇ ਜੇ ਮੈਨੂੰ ਜ਼ਿਆਦਾ ਮਟੀਰੀਅਲ ਮਿਲ ਗਿਆ ਤੇ ਮੈਂ ਜਿਹੜੇ ਸਾਡੇ ਸੀਨੀਅਰ ਵਕੀਲ ਹੈਗੇ ਆ ਰੰਜਨ ਲਖਨਪਾਲ ਜੀ, ਉਹਨਾਂ ਕੋਲੇ ਜਾ ਕੇ ਇਹਦੀ ਰਿਟ ਵੀ ਕਰਾਵਾਂਗੇ ਕਿ ਇਸ ਤਰ੍ਹਾਂ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਾਨਾਂ ਨੂੰ ਖਤਮ ਕਰ ਦੇਣਾ।
ਜੀ, ਕਿਉਂਕਿ ਲਗਾਤਾਰ ਚੱਲ ਰਿਹਾ ਕੰਮ।
ਇਹ ਲਗਾਤਾਰ ਚੱਲ ਰਿਹਾ ਹੈ। ਤੇ ਮੈਨੂੰ ਬਹੁਤ ਅਫਸੋਸਜਨਕ ਹੈ। ਤੇ ਮੈਂ ਇਹ ਵੀ ਚਾਹੁੰਦਾ ਕਿ ਪਾਕਿਸਤਾਨ ਦੇ ਜਿਹੜੇ ਹਾਈ ਕਮਿਸ਼ਨਰ ਦਿੱਲੀ ਦੇ ਵਿੱਚ ਹੈ, ਉਹਨਾਂ ਨੂੰ ਵੀ ਪੂਰੀ ਜ਼ਿਆਫਤ ਕਰਕੇ ਤੇ ਬੜਾ ਤਕੜਾ ਪ੍ਰੋਟੈਸਟ ਇੰਡੀਆ ਦੇ ਨਾਲ ਉਹਨਾਂ ਨੂੰ ਦਰਜ ਕਰਨਾ ਚਾਹੀਦਾ।
ਜੀ, ਤੁਹਾਡਾ ਧੰਨਵਾਦ, ਤੁਸੀਂ ਗੱਲਬਾਤ ਕੀਤੀ। ਫਤਿਹ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।